ਸਾਰਾਗੜ੍ਹੀ ਦੀ ਮਹਾਨ ਕਹਾਣੀ, ਜਦੋਂ ਇੱਕੀ ਸਿੱਖਾਂ ਨੇ ਦਸ ਹਜ਼ਾਰ ਅਫ਼ਗਾਨਾਂ ਦਾ ਸਾਹਮਣਾ ਕੀਤਾ। ਤਾਰਾ ਚਿੰਨ੍ਹ ਇਤਿਹਾਸ ਉਹਨਾਂ ਕਹਾਣੀਆਂ ਨਾਲ ਭਰਿਆ ਹੋਇਆ ਹੈ ਜੋ ਸਾਨੂੰ ਦੱਸਦੀਆਂ ਹਨ ਕਿ ਬਹਾਦਰੀ ਸਿਰਫ ਸਰੀਰ ਦੀ ਤਾਕਤ ਨਹੀਂ, ਪਰ ਮਨ ਦੀ ਹਿੰਮਤ ਅਤੇ ਆਤਮਾ ਦਾ ਅਡੋਲ ਵਿਸ਼ਵਾਸ ਵੀ ਹੈ। ਸਾਰਾਗੜ੍ਹੀ ਦੀ ਜੰਗ ਉਹਨਾਂ ਕੁਝ ਵਿਰਲੇ ਅਧਿਆਇਆਂ ਵਿੱਚੋਂ ਇੱਕ ਹੈ ਜਿੱਥੇ ਬਹਾਦਰੀ ਦਾ ਮਾਪ ਦਸ ਹਜ਼ਾਰੀ ਫੌਜ ਨਹੀਂ, ਸਗੋਂ ਇੱਕੀ ਬੀਰ ਯੋਧੇ ਬਣੇ, ਜਿੱਥੇ ਦਿਲ ਦੇ ਹੌਸਲੇ ਨੇ ਹਥਿਆਰਾਂ ਦੇ ਭਾਰ ਨੂੰ ਮਾਤ ਦਿੱਤੀ। ਅਜਿਹੀ ਕਹਾਣੀ ਜੋ ਇਤਿਹਾਸ ਦਾ ਰੂਪ ਮੈਦਾਨ ਏ ਜੰਗ ਤੇ ਲਿਖੀ ਗਈ ਸੀ। ਸੋਚੋ, ਸਿਰਫ ਇੱਕੀ ਸਿੱਖਾਂ ਦਾ ਛੋਟਾ ਜੱਥਾ, ਸੰਨ ਅਠਾਰਾਂ ਸੌ ਸਤਾਨਵੇਂ, ਕਸਮ ਕਹਿੰਦੇ ਹਨ ਆਪਣੀ ਧਰਤੀ, ਆਪਣੇ ਫਰਜ਼ ਅਤੇ ਆਪਣੀ ਕੌਮ ਦੀ ਰੱਖਿਆ ਕਰਨ ਦੀ। ਦੂਜੇ ਪਾਸੇ ਦਸ ਹਜ਼ਾਰ ਅਫ਼ਗਾਨਾਂ ਦੀ ਫੌਜ ਜੋ ਸਿਰਫ ਜਿੱਤ ਦੀ ਹਵਸ ਵਿੱਚ ਹੱਲਾ ਬੋਲਣ ਆ ਰਹੀ ਸੀ। ਪਰ ਸਵਾਲ ਇਹ ਹੈ ਕਿ ਇਹ ਇੱਕੀ ਬਹਾਦਰ ਰੁਕਣਗੇ? ਜਦੋਂ ਮੌਤ ਇੱਕ ਕਦਮ ਦੀ ਦੂਰੀ ਤੇ ਖੜੀ ਹੋਵੇ, ਕੀ ਹੌਸਲਾ ਇਸ ਨੂੰ ਮਾਤ ਦੇ ਸਕਦਾ ਹੈ? ਇਹ ਸਿਰਫ ਇੱਕ ਜੰਗ ਨਹੀਂ ਸੀ। ਇਹ ਇਤਿਹਾਸ ਦੇ ਉਹਨਾਂ ਪਲਾਂ ਵਿੱਚੋਂ ਇੱਕ ਹੈ ਜਿੱਥੇ ਸਿਰਫ ਯੋਧੇ ਨਹੀਂ, ਸਗੋਂ ਧਰਮ ਦੀ ਸ਼ਕਤੀ ਵੀ ਲੜੀ। ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ। ਅੱਜ ਅਸੀਂ ਤੁਹਾਡੇ ਲਈ ਲਿਆਏ ਹਾਂ ਇੱਕ ਅਜਿਹੀ ਕਹਾਣੀ ਜੋ ਸਿਰਫ ਸਿੱਖ ਧਰਮ ਲਈ ਨਹੀਂ, ਸਗੋਂ ਸਾਰੇ ਜਗਤ ਲਈ ਪ੍ਰੇਰਣਾਦਾਇਕ ਬਣੀ। ਇਸ ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਨਾ, ਕਿਉਂਕਿ ਇਸ ਵਿੱਚ ਸਿੱਖ ਧਰਮ ਦੀ ਹਿੰਮਤ, ਸ਼ਰਧਾ ਅਤੇ ਬਲੀਦਾਨ ਦੀ ਮਹਾਨੀਅਤ ਹੈ। ਜਦੋਂ ਤੁਸੀਂ ਇਹ ਕਹਾਣੀ ਸੁਣੋਗੇ ਤਾਂ ਸਮਝੋਗੇ ਕਿ ਇਹ ਸਿਰਫ ਇੱਕ ਯੁੱਧ ਨਹੀਂ ਸੀ, ਇਹ ਧਰਮ ਅਤੇ ਸੱਤਿਆ ਦੀ ਜਿੱਤ ਸੀ। ਸੈਟਿੰਗ ਦਾ ਸਟੇਜ, ਸਾਰਾਗੜ੍ਹੀ ਦਾ ਮੈਦਾਨ ਤਿਆਰ ਹੋ ਰਿਹਾ ਸੀ। ਸੰਨ ਅਠਾਰਾਂ ਸੌ ਸਤਾਨਵੇਂ। ਭਾਰਤ ਬ੍ਰਿਟਿਸ਼ ਰਾਜ ਦੇ ਹੱਥਾਂ ਹੇਠ ਸੀ। ਅਫਗਾਨਿਸਤਾਨ ਦੇ ਬਾਰਡਰ ਨਾਲ ਲੱਗਦੇ ਖੈਬਰ ਪਾਸ ਦੇ ਪਹਾੜ, ਜੋ ਸਦੀਆਂ ਤੋਂ ਸੈਰਾਨਾ ਅਤੇ ਜੰਗੀ ਫੌਜਾਂ ਦਾ ਰਾਹ ਰਹੇ ਸਨ, ਬ੍ਰਿਟਿਸ਼ ਹਕੂਮਤ ਲਈ ਸਿਰਫ ਇੱਕ ਜਗ੍ਹਾ ਨਹੀਂ ਸਨ। ਇਹ ਹੱਲਾ ਬੋਲਣ ਵਾਲਿਆਂ ਲਈ ਮਾਰਗ ਸੀ, ਇੱਕ ਰੂੜੀ ਸੀ ਜੋ ਇੰਪਾਇਰ ਦੀ ਸੁਰੱਖਿਆ ਲਈ ਬਹੁਤ ਜ਼ਰੂਰੀ ਸੀ। ਇੱਥੇ ਪੀੜ੍ਹੀਆਂ ਨੇ ਜੰਗ ਦੇ ਗੰਭੀਰ ਅੰਜਾਮ ਵੇਖੇ ਸਨ, ਪਰ ਅਠਾਰਾਂ ਸੌ ਸਤਾਨਵੇਂ ਵਿੱਚ ਇਹ ਪਹਾੜ ਇੱਕ ਹੋਰ ਮਹਾਨ ਕਹਾਣੀ ਦਾ ਪਾਸਾ ਬਣਨ ਜਾ ਰਹੇ ਸਨ। ਇਹ ਇਲਾਕਾ ਤਿੰਨ ਮਹੱਤਵਪੂਰਨ ਕਿਲਿਆਂ ਨਾਲ ਸਜਿਆ ਹੋਇਆ ਸੀ: ਗੁਲਿਸਤਾਨ, ਲੋਕਹਾਟ ਅਤੇ ਸਾਰਾਗੜ੍ਹੀ। ਹਰ ਇੱਕ ਕਿਲੇ ਦਾ ਆਪਣਾ ਯੋਗਦਾਨ ਸੀ, ਪਰ ਸਾਰਾਗੜ੍ਹੀ, ਜੋ ਬਾਕੀ ਦੋ ਕਿਲਿਆਂ ਦੇ ਵਿਚਕਾਰ ਵਸਿਆ ਹੋਇਆ ਸੀ, ਸਿਰਫ ਇੱਕ ਕਿਲਾ ਨਹੀਂ ਸੀ। ਇਹ ਇੱਕ ਸੰਚਾਰ ਸਥਾਨ ਸੀ ਜੋ ਗੁਲਿਸਤਾਨ ਅਤੇ ਲੋਕਹਾਟ ਨੂੰ ਜੁੜਿਆ ਰੱਖਦਾ ਸੀ। ਬ੍ਰਿਟਿਸ਼ ਫੌਜਾਂ ਲਈ ਇਹ ਕਿਲਾ ਇੱਕ ਡੋਰ ਸੀ ਜੋ ਸੂਚਨਾਵਾਂ ਨੂੰ ਜੰਗ ਦੇ ਮੈਦਾਨ ਤੱਕ ਪਹੁੰਚਾਉਂਦੀ ਸੀ। ਪਰ ਅਫਗਾਨ ਫੌਜਾਂ ਦੇ ਲੀਡਰਾਂ ਨੂੰ ਇਹ ਪਤਾ ਸੀ ਕਿ ਜੇ ਸਾਰਾਗੜ੍ਹੀ ਨੂੰ ਤਬਾਹ ਕਰ ਦਿੱਤਾ ਜਾਵੇ, ਤਾਂ ਬਾਕੀ ਦੋ ਕਿਲਿਆਂ ਦੀ ਸੰਚਾਰ ਲਾਈਨ ਕੱਟ ਜਾਵੇਗੀ। ਇਸ ਦੇ ਨਤੀਜੇ ਵਜੋਂ ਬ੍ਰਿਟਿਸ਼ ਹਕੂਮਤ ਦੇ ਕਬਜ਼ੇ ਨੂੰ ਤਬਾਹ ਕਰਨਾ ਆਸਾਨ ਹੋ ਜਾਵੇਗਾ। ਇਹ ਅਫਗਾਨਾਂ ਦਾ ਇੱਕ ਅਹਿਮ ਨਿਸ਼ਾਨਾ ਸੀ। ਇਹ ਸਿਰਫ ਇੱਕ ਕਿਲੇ ਤੇ ਹਮਲਾ ਨਹੀਂ ਸੀ। ਇਹ ਅਫਗਾਨਾਂ ਦੀ ਯੋਜਨਾ ਦੇ ਕੇਂਦਰ ਵਿੱਚ ਸੀ, ਇੱਕ ਗਹਿਰੀ ਯੋਜਨਾ ਜੋ ਬ੍ਰਿਟਿਸ਼ ਸਾਮਰਾਜ ਨੂੰ ਦਿਲੋਂ ਹਿਲਾ ਦੇਵੇ।
ਸਾਰਾਗੜ੍ਹੀ ਕਿਲੇ ਦੀ ਸਥਿਤੀ, ਜੋ ਪਹਾੜਾਂ ਦੇ ਉੱਚਾਈ ਤੇ ਸੀ, ਇਸ ਨੂੰ ਮਜ਼ਬੂਤੀ ਤਾਂ ਦਿੰਦੀ ਸੀ, ਪਰ ਇਹ ਇਸ ਦਾ ਸਭ ਤੋਂ ਵੱਡਾ ਚੁਣੌਤੀ ਵੀ ਸੀ। ਇਹ ਹਲਕੇ ਜੰਗੀ ਸਾਧਨਾਂ ਨਾਲ ਸਿਰਫ ਇੱਕੀ ਸਿੱਖ ਸੈਨਿਕਾਂ ਦੇ ਹੱਥਾਂ ਵਿੱਚ ਸੀ। ਇਹ ਇੱਕੀ ਸੈਨਿਕ ਬ੍ਰਿਟਿਸ਼ ਸੈਨਾ ਦੇ ਛੱਤੀਵੀਂ ਸਿੱਖ ਬਟਾਲੀਅਨ ਦੇ ਹਿੱਸੇ ਸਨ। ਉਹਨਾਂ ਦੀ ਅਗਵਾਈ ਹਵਲਦਾਰ ਇਸ਼ਰ ਸਿੰਘ ਕਰ ਰਹੇ ਸਨ, ਇੱਕ ਅਜਿਹਾ ਯੋਧਾ ਜਿਸ ਦੇ ਦਿਲ ਵਿੱਚ ਆਪਣੀ ਮਿੱਟੀ ਲਈ ਅਟੁੱਟ ਪ੍ਰੇਮ ਸੀ। ਪਰ ਇਹ ਯੋਧੇ ਉਸ ਪਲ ਤੋਂ ਅਣਜਾਣ ਸਨ ਜੋ ਇਤਿਹਾਸ ਦੇ ਸਫ਼ਿਆਂ ਨੂੰ ਬਦਲ ਦੇਵੇਗਾ। ਅਫਗਾਨ ਪਲਾਨ। ਅਫਗਾਨਾਂ ਦੀ ਇੱਕ ਵੱਡੀ ਟੋਲੀ, ਜੋ ਕਈ ਹਜ਼ਾਰਾਂ ਵਿੱਚ ਸੀ, ਸਾਰਾਗੜ੍ਹੀ ਨੂੰ ਤੋੜਨ ਦੇ ਲੱਖਾਂ ਤੇ ਸਾਜ਼ਿਸ਼ਾਂ ਕਰ ਰਹੀ ਸੀ। ਉਹਨਾਂ ਨੂੰ ਪਤਾ ਸੀ ਕਿ ਜੇ ਉਹ ਇਸ ਕਿਲੇ ਨੂੰ ਫਤਿਹ ਕਰ ਲੈਂਦੇ ਹਨ, ਤਾਂ ਬ੍ਰਿਟਿਸ਼ ਸੈਨਾ ਵਿੱਚ ਭਰਨ ਫੈਲ ਜਾਵੇਗਾ। ਬ੍ਰਿਟਿਸ਼ ਰਾਜ ਦੀ ਇਕਤਾ ਨੂੰ ਤੋੜਨ ਦਾ ਇਹ ਸੁਨਹਿਰਾ ਮੌਕਾ ਸੀ। ਕਿਲੇ ਦੇ ਚੋਟੀ ਤੇ ਖੜੇ ਉਹਨਾਂ ਸਿੱਖਾਂ ਲਈ ਇਹ ਜਾਣਨਾ ਅਣਜਾਣ ਸੀ ਕਿ ਕੁਝ ਹੀ ਘੰਟਿਆਂ ਵਿੱਚ ਉਹਨਾਂ ਦੇ ਸਾਹਮਣੇ ਦਸ ਹਜ਼ਾਰ ਅਫਗਾਨਾਂ ਦੀ ਫੌਜ ਖੜੀ ਹੋਵੇਗੀ। ਪਰ ਉਹਨਾਂ ਦੀ ਹਿੰਮਤ ਅਤੇ ਮਨ ਵਿੱਚ ਸਿਰਫ ਇੱਕ ਚੀਜ਼ ਸੀ, ਫਰਜ਼। ਇਹ ਸਿਰਫ ਬ੍ਰਿਟਿਸ਼ ਰਾਜ ਲਈ ਸੇਵਾ ਨਹੀਂ ਸੀ, ਇਹ ਸਿੱਖਾਂ ਲਈ ਧਰਮ ਦੀ ਲੜਾਈ ਸੀ, ਹੌਸਲੇ ਦੀ ਪ੍ਰੀਖਿਆ ਸੀ। ਉਹਨਾਂ ਦਾ ਇਹ ਮਨੋਵਿਜ਼ਨ ਉਹਨਾਂ ਨੂੰ ਅਜਿਹੇ ਜੰਗੀ ਮੈਦਾਨ ਵਿੱਚ ਲਿਜਾ ਰਿਹਾ ਸੀ, ਜਿੱਥੇ ਮੌਤ ਵੀ ਇੱਕ ਸਨਮਾਨਕ ਸਿਖਰ ਲੱਗਦੀ ਹੈ। ਪਰ ਸਵਾਲ ਇਹ ਸੀ ਕਿ ਇੱਕੀ ਸਿੱਖ ਇਸ ਹਮਲੇ ਦਾ ਸਾਹਮਣਾ ਕਰ ਸਕਦੇ ਸਨ? ਜਦੋਂ ਇੱਕ ਬਿਨਾਂ ਰੁਕਣ ਵਾਲੀ, ਹਮੇਸ਼ਾ ਵੱਧ ਰਹੀ ਫੌਜ ਤੁਹਾਡੀ ਵੱਲ ਵੱਧ ਰਹੀ ਹੋਵੇ, ਕੀ ਇਨਸਾਨੀ ਹਿੰਮਤ ਉਸ ਨੂੰ ਰੋਕ ਸਕਦੀ ਹੈ? ਜਦੋਂ ਦਸ ਹਜ਼ਾਰ ਹੱਲਾ ਬੋਲਣ ਆ ਰਹੇ ਹੋਣ, ਕੀ ਇੱਕ ਕਿਲੇ ਦੀ ਮਜ਼ਬੂਤ ਬੁਨਿਆਦ ਦਿਲ ਦੇ ਹੌਸਲੇ ਨਾਲ ਕਾਫੀ ਹੈ? ਇਹ ਸਿਰਫ ਸ਼ੁਰੂਆਤ ਸੀ, ਕਿਉਂਕਿ ਜਦੋਂ ਸਾਰਾਗੜ੍ਹੀ ਦੇ ਦਰਵਾਜ਼ਿਆਂ ਦੇ ਅੱਗੇ ਦਸ ਹਜ਼ਾਰ ਅਫਗਾਨਾਂ ਦੀ ਹੱਡੀ ਕਾਂਪਣ ਵਾਲੀ ਫੌਜ ਪਹੁੰਚੀ, ਇੱਕੀ ਸਿੱਖਾਂ ਨੇ ਇਹ ਸਾਬਤ ਕੀਤਾ ਕਿ ਜਿੱਤ ਹਮੇਸ਼ਾ ਗਿਣਤੀ ਨਾਲ ਨਹੀਂ ਹੁੰਦੀ। ਇਤਿਹਾਸ ਦੇ ਇਹ ਅਣਮੁੱਲ ਪਲ ਇੱਕ ਮਹਾਨ ਯੁੱਧ ਦੀ ਸ਼ੁਰੂਆਤ ਸੀ। ਅਗਲੇ ਪਲਾਂ ਵਿੱਚ ਜੋ ਵਾਪਰਿਆ, ਉਹ ਬਹਾਦਰੀ ਦਾ ਇੱਕ ਅਜਿਹਾ ਚਮਤਕਾਰ ਬਣਿਆ ਜਿਸ ਨੇ ਪੂਰੇ ਜਗਤ ਨੂੰ ਹੈਰਾਨ ਕਰ ਦਿੱਤਾ। ਇਹ ਸਾਰਾਗੜ੍ਹੀ ਦੀ ਕਹਾਣੀ ਦਾ ਪਹਿਲਾ ਪੰਨਾ ਹੈ। ਅੱਗੇ ਆਉਂਦੀ ਕਹਾਣੀ ਇਸ ਤੋਂ ਵੀ ਜ਼ਿਆਦਾ ਰੋਮਾਂਚਕ ਅਤੇ ਪ੍ਰੇਰਣਾਦਾਇਕ ਹੈ। ਸਿੱਖ ਹੌਸਲੇ ਦਾ ਵੱਡਾ ਸੰਦੇਸ਼। ਜਦੋਂ ਅਫਗਾਨ ਫੌਜ ਨੇ ਸਾਰਾਗੜ੍ਹੀ ਕਿਲੇ ਤੇ ਹੱਲਾ ਕਰਨ ਦੀ ਯੋਜਨਾ ਬਣਾਈ, ਉਹਨਾਂ ਦੇ ਮਨ ਵਿੱਚ ਇਹ ਸੋਚ ਸੀ ਕਿ ਸਿਰਫ ਇੱਕੀ ਸਿੱਖ ਸੈਨਿਕ ਕੀ ਕਰ ਸਕਦੇ ਹਨ। ਉਹਨਾਂ ਨੇ ਪਹਿਲਾਂ ਸਿੱਖਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਕਿਲੇ ਦੀਆਂ ਕੰਧਾਂ ਤੋਂ ਪਿਆਮ ਭੇਜਿਆ, ਸਮਰਪਣ ਕਰ ਦਿਓ। ਇਹ ਅਸੰਭਵ ਹੈ ਕਿ ਤੁਸੀਂ ਦਸ ਹਜ਼ਾਰ ਫੌਜੀ ਨਾਲ ਲੜ ਸਕੋ। ਆਪਣੇ ਹਥਿਆਰ ਸੁੱਟ ਦਿਓ। ਆਸਾਨ ਮੌਤ ਤੁਹਾਡੇ ਹੱਥ ਵਿੱਚ ਹੈ। ਬਚਣ ਦੀ ਇੱਕੋ ਇੱਕ ਰਾਹ ਸਮਰਪਣ ਹੈ। ਪਰ ਸਿੱਖਾਂ ਲਈ ਹਥਿਆਰ ਸੁੱਟਣਾ ਸਿਰਫ ਫੌਜੀ ਹਰਾ ਨਹੀਂ ਸੀ। ਇਹ ਆਪਣੀ ਮਿੱਟੀ, ਆਪਣੀ ਕੌਮ ਅਤੇ ਆਪਣੇ ਧਰਮ ਤੋਂ ਮੂੰਹ ਮੋੜਨ ਦੇ ਬਰਾਬਰ ਸੀ। ਹਵਲਦਾਰ ਇਸ਼ਰ ਸਿੰਘ, ਜੋ ਸਿਰਫ ਸਿੱਖਾਂ ਦੇ ਨੇਤਾ ਨਹੀਂ, ਸਗੋਂ ਉਹਨਾਂ ਦੇ ਦਿਲਾਂ ਵਿੱਚ ਹਿੰਮਤ ਅਤੇ ਆਸ ਦਾ ਪ੍ਰਤੀਕ ਸਨ, ਉਹਨਾਂ ਨੇ ਅਫਗਾਨ ਫੌਜ ਨੂੰ ਜਵਾਬ ਦਿੱਤਾ। ਇਸ ਦਾ ਜਵਾਬ ਨਾ ਸਿਰਫ ਸ਼ਬਦਾਂ ਦਾ ਸੀ, ਸਗੋਂ ਸਿੱਖ ਮਰਿਆਦਾ ਅਤੇ ਇਤਿਹਾਸ ਦੀ ਇੱਕ ਲੌ ਬਣ ਗਿਆ। ਉਸਨੇ ਚੀਕ ਕੇ ਕਿਹਾ, ਸਿੱਖ ਕਦੇ ਆਪਣੇ ਫਰਜ਼ ਤੋਂ ਮੂੰਹ ਨਹੀਂ ਮੋੜਦੇ। ਜਦ ਤੱਕ ਸਾਡੀ ਆਖਰੀ ਸਾਹ ਚੱਲਦੀ ਹੈ, ਇਹ ਕਿਲਾ ਤੁਹਾਡੇ ਹੱਥ ਨਹੀਂ ਆ ਸਕਦਾ। ਇਹ ਕਹਿਣਾ ਸੌਖਾ ਸੀ, ਪਰ ਇਸ ਨੂੰ ਨਿਭਾਉਣਾ ਆਸਾਨ ਨਹੀਂ ਸੀ। ਪਰ ਸੂਬੇਦਾਰ ਇਸ਼ਰ ਸਿੰਘ ਦੀ ਆਵਾਜ਼ ਸਿਰਫ ਸ਼ਬਦ ਨਹੀਂ ਸਨ। ਇਹ ਉਹ ਹੌਸਲਾ ਸੀ ਜਿਸਨੇ ਉਹਨਾਂ ਦੇ ਸੂਰਮਿਆਂ ਦੇ ਦਿਲਾਂ ਵਿੱਚ ਅਮਰ ਆਗ ਜਗਾ ਦਿੱਤੀ।
ਉਹ ਜਾਣਦੇ ਸਨ ਕਿ ਇਹ ਜੰਗ ਜਿੱਤਣ ਦੀ ਸੰਭਾਵਨਾ ਨਹੀਂ। ਉਹ ਜਾਣਦੇ ਸਨ ਕਿ ਮੌਤ ਅਵਸ਼ੰਭਵੀ ਹੈ, ਪਰ ਉਹਨਾਂ ਦੇ ਮਨ ਵਿੱਚ ਮੌਤ ਦਾ ਡਰ ਨਹੀਂ ਸੀ। ਉਹਨਾਂ ਦੇ ਦਿਲਾਂ ਵਿੱਚ ਸਿਰਫ ਇੱਕ ਗੂੰਜ ਸੀ, ਫਰਜ਼ ਤੋਂ ਵੱਡਾ ਕੋਈ ਯੁੱਧ ਨਹੀਂ, ਧਰਮ ਦੇ ਰਾਹ ਤੋਂ ਵੱਡੀ ਕੋਈ ਜਿੱਤ ਨਹੀਂ। ਸਿੱਖੀ ਦੀ ਰੂਹ, ਫਰਜ਼, ਸੱਚਾਈ ਅਤੇ ਬਹਾਦਰੀ। ਸਿੱਖ ਧਰਮ ਸਾਨੂੰ ਸਿਖਾਉਂਦਾ ਹੈ ਕਿ ਫਰਜ਼ ਨੂੰ ਪੂਰਾ ਕਰਨਾ ਜੀਵਨ ਦਾ ਸਭ ਤੋਂ ਵੱਡਾ ਕੰਮ ਹੈ। ਇੱਥੇ ਮੌਤ ਵੀ ਫਰਜ਼ ਦੇ ਮਾਣ ਦੇ ਸਾਹਮਣੇ ਛੋਟੀ ਪੈਂਦੀ ਹੈ। ਹਵਲਦਾਰ ਇਸ਼ਰ ਸਿੰਘ ਅਤੇ ਉਹਨਾਂ ਦੇ ਵੀਹ ਸੂਰਮੇ ਇਹ ਸਿਰਫ ਯੋਧੇ ਨਹੀਂ ਸਨ। ਉਹ ਆਪਣੀ ਮਿੱਟੀ ਲਈ ਲੜ ਰਹੇ ਸਨ, ਉਸ ਧਰਤੀ ਲਈ ਜਿਸ ਨੇ ਉਹਨਾਂ ਨੂੰ ਸਿਖਾਇਆ ਸੀ ਕਿ ਸੱਚ ਅਤੇ ਸਵੱਛੀ ਜ਼ਿੰਦਗੀ ਜਿਓ। ਉਹਨਾਂ ਲਈ ਇਹ ਸਿਰਫ ਬ੍ਰਿਟਿਸ਼ ਰਾਜ ਦੀ ਨੌਕਰੀ ਦਾ ਮੁੱਲ ਨਹੀਂ ਸੀ। ਇਹ ਉਹਨਾਂ ਦੀ ਆਪਣੇ ਧਰਮ ਲਈ ਸ਼ਰਧਾ ਦਾ ਪ੍ਰਤੀਕ ਸੀ। ਉਹ ਆਪਣੇ ਬਾਲਾਂ ਨੂੰ ਇਹ ਸੰਦੇਸ਼ ਦੇ ਰਹੇ ਸਨ ਕਿ ਸੱਚ ਅਤੇ ਬਹਾਦਰੀ ਦੀ ਮਿਸਾਲ ਕਦੇ ਨਹੀਂ ਟੁੱਟਦੀ। ਸਿੱਖਾਂ ਲਈ ਇਹ ਮੌਕਾ ਸਿਰਫ ਇੱਕ ਜੰਗ ਨਹੀਂ ਸੀ, ਇਹ ਆਪਣੇ ਧਰਮ ਦੇ ਅਸੂਲਾਂ ਨੂੰ ਜਿੰਦਾ ਰੱਖਣ ਦਾ ਪੱਖ ਸੀ। ਫਰਜ਼, ਸੱਚਾਈ ਅਤੇ ਬਹਾਦਰੀ, ਇਹ ਉਹ ਤਿੰਨ ਅਸੂਲ ਸਨ ਜੋ ਉਹਨਾਂ ਦੇ ਦਿਲਾਂ ਵਿੱਚ ਬਸਦੇ ਸਨ। ਹੌਸਲੇ ਦੀ ਇੱਕ ਬੇਮਿਸਾਲ ਮਿਸਾਲ। ਜਦੋਂ ਦਸ ਹਜ਼ਾਰ ਫੌਜੀ ਹਥਿਆਰਾਂ ਨਾਲ ਲੈਸ ਹਮਲਾ ਕਰਨ ਦੀ ਤਿਆਰੀ ਕਰ ਰਹੇ ਸਨ, ਸਾਰਾਗੜ੍ਹੀ ਦੇ ਇਹ ਇੱਕੀ ਸਿੱਖ ਉਸੇ ਉਚਾਈ ਤੇ ਖੜੇ ਸਨ। ਉਹਨਾਂ ਦੇ ਸਾਹਮਣੇ ਕਦਰਾਂ ਨਹੀਂ ਸੀ। ਉਹ ਸਿਰਫ ਜਾਣਦੇ ਸਨ ਕਿ ਜਦ ਤੱਕ ਉਹ ਇੱਕ ਵੀ ਸਾਹ ਲੈ ਰਹੇ ਹਨ, ਕਿਲੇ ਦੇ ਦਰਵਾਜ਼ੇ ਖੁੱਲੇ ਨਹੀਂ ਹੋਣਗੇ। ਇਹ ਬੇਮਿਸਾਲ ਹੌਸਲਾ ਉਹਨਾਂ ਦੀ ਰੂਹ ਦੀ ਤਾਕਤ ਦਾ ਸਬੂਤ ਸੀ। ਉਹਨਾਂ ਨੇ ਆਪਣੇ ਪਰਿਵਾਰਾਂ ਦੇ ਚਿਹਰੇ ਯਾਦ ਕੀਤੇ, ਉਹਨਾਂ ਨੇ ਆਪਣੀ ਧਰਤੀ ਨੂੰ ਯਾਦ ਕੀਤਾ, ਪਰ ਇਹ ਯਾਦਾਂ ਉਹਨਾਂ ਨੂੰ ਰੋਂਦਣ ਦੀ ਨਹੀਂ, ਸਗੋਂ ਆਪਣੇ ਹੌਸਲੇ ਨੂੰ ਵਧਾਉਣ ਦੀ ਵਜ੍ਹਾ ਬਣੀਆਂ। ਉਹਨਾਂ ਦੀ ਨਜ਼ਰ ਵਿੱਚ ਮੌਤ ਵੀ ਇੱਕ ਜਿੱਤ ਸੀ। ਮੌਤ ਉਹਨਾਂ ਲਈ ਇੱਕ ਇਮਤਿਹਾਨ ਸੀ, ਜਿੱਥੇ ਉਹ ਆਪਣੇ ਫਰਜ਼ ਨੂੰ ਨਿਭਾਉਣ ਲਈ ਆਖਰੀ ਸਾਹ ਤੱਕ ਲੜ ਸਕਦੇ ਸਨ। ਅਗਲੇ ਕੁਝ ਘੰਟਿਆਂ ਵਿੱਚ ਜੋ ਵਾਪਰਿਆ, ਉਹ ਪੂਰੇ ਜਗਤ ਲਈ ਪ੍ਰੇਰਣਾ ਬਣਿਆ। ਇਹ ਸਿਰਫ ਹਵਲਦਾਰ ਇਸ਼ਰ ਸਿੰਘ ਦੀ ਆਵਾਜ਼ ਨਹੀਂ ਸੀ, ਇਹ ਸਿੱਖੀ ਦੀ ਰੂਹ ਦੀ ਗੂੰਜ ਸੀ, ਜੋ ਅੱਜ ਵੀ ਵਕਤ ਦੇ ਪੰਨਿਆਂ ਵਿੱਚ ਜੀਵੰਤ ਹੈ। ਜੰਗ ਦੀ ਸ਼ੁਰੂਆਤ, ਅਮਰ ਹੌਸਲੇ ਦੀ ਦਸਤਾਨ। ਅਫਗਾਨ ਫੌਜ ਨੇ ਪਹਿਲੇ ਹਮਲੇ ਦੀ ਯੋਜਨਾ ਬਹੁਤ ਸੋਚ ਵਿਚਾਰ ਨਾਲ ਬਣਾਈ ਸੀ। ਉਹ ਜਾਣਦੇ ਸਨ ਕਿ ਸਿੱਖ ਸੈਨਿਕਾਂ ਦੀ ਗਿਣਤੀ ਬਹੁਤ ਘੱਟ ਹੈ ਅਤੇ ਉਹਨਾਂ ਨੂੰ ਯਕੀਨ ਸੀ ਕਿ ਇਹ ਇੱਕੀ ਜ਼ਿਆਦਾ ਦੇਰ ਤੱਕ ਟਿਕ ਨਹੀਂ ਸਕਣਗੇ। ਪਰ ਉਹ ਅਜਿਹਾ ਸਮਝਣ ਵਿੱਚ ਗਲਤ ਸਾਬਤ ਹੋਏ। ਕਿਲੇ ਦੀਆਂ ਕੰਧਾਂ ਹਿੱਲ ਪਈਆਂ, ਪਰ ਸਿੱਖਾਂ ਦੇ ਇਰਾਦੇ ਚਟਾਨਾਂ ਵਰਗੇ ਪੱਕੇ ਸਨ। ਅਫਗਾਨਾਂ ਨੇ ਪਹਿਲਾ ਹਮਲਾ ਸ਼ੁਰੂ ਕੀਤਾ। ਉਹਨਾਂ ਨੇ ਕਿਲੇ ਦੀਆਂ ਕੰਧਾਂ ਨੂੰ ਤੋੜਨ ਲਈ ਸਾਜ਼ੋ ਸਾਮਾਨ ਵਰਤੇ, ਪਰ ਕਿਲੇ ਦੇ ਅੰਦਰੋਂ ਹਵਲਦਾਰ ਇਸ਼ਰ ਸਿੰਘ ਨੇ ਆਪਣੇ ਸੈਨਿਕਾਂ ਨੂੰ ਆਵਾਜ਼ ਦਿੱਤੀ, ਇਹ ਸਿਰਫ ਕੰਧਾਂ ਦੀ ਜੰਗ ਨਹੀਂ ਹੈ। ਇਹ ਸਾਡਾ ਫਰਜ਼ ਹੈ, ਸਾਡੀ ਸਿੱਖੀ ਦੀ ਲਾਜ ਹੈ। ਅਸੀਂ ਜਿੰਨਾ ਵਕਤ ਰੋਕ ਸਕੀਏ, ਰੋਕਣਾ ਹੈ। ਇਹ ਸਾਡੀ ਮਿੱਟੀ ਦਾ ਮਾਣ ਹੈ। ਉਹਨਾਂ ਨੇ ਆਪਣੀ ਪੂਰੀ ਰਣਨੀਤੀ ਤਿਆਰ ਕੀਤੀ। ਸੂਬੇਦਾਰ ਇਸ਼ਰ ਸਿੰਘ ਨੇ ਜ਼ਮੀਨ ਦੀ ਪਛਾਣ ਕਰਕੇ ਆਪਣੇ ਸੈਨਿਕਾਂ ਨੂੰ ਮੋਰਚਿਆਂ ਤੇ ਸਜਾਇਆ, ਜਿੱਥੇ ਉਹਨਾਂ ਦੀ ਹਰ ਗੋਲੀ ਅਫਗਾਨਾਂ ਨੂੰ ਨਿਸ਼ਾਨੇ ਤੇ ਲੱਗ ਸਕੇ। ਪਹਿਲੀ ਝੜਪ, ਦੋ ਘੰਟਿਆਂ ਦੀ ਕਹਿਰ। ਅਫਗਾਨਾਂ ਨੇ ਹਮਲੇ ਦੀ ਸ਼ੁਰੂਆਤ ਕੀਤੀ, ਪਰ ਉਹਨਾਂ ਦੀ ਪਹਿਲੀ ਲਾਈਨ ਨੂੰ ਸਿੱਖਾਂ ਨੇ ਰੋਕ ਲਿਆ। ਕੁਝ ਹੀ ਸਮੇਂ ਵਿੱਚ ਕਈ ਦਰਜਨ ਅਫਗਾਨ ਮਾਰੇ ਗਏ। ਇਹਨਾਂ ਦੋ ਘੰਟਿਆਂ ਦੀ ਝੜਪ ਦੌਰਾਨ ਸਿੱਖਾਂ ਦੀ ਸਹਿਮਤ ਅਤੇ ਨਿਸ਼ਾਨੇਬਾਜ਼ੀ ਸ਼ਾਨਦਾਰ ਸੀ।
ਕੋਈ ਗੋਲੀ ਫਜ਼ੂਲ ਨਹੀਂ ਸੀ, ਹਰੇਕ ਗੋਲੀ ਆਪਣਾ ਮਕਸਦ ਪੂਰਾ ਕਰ ਰਹੀ ਸੀ। ਇਹਨਾਂ ਇੱਕੀ ਸਿੱਖਾਂ ਨੇ ਸਾਬਤ ਕਰ ਦਿੱਤਾ ਕਿ ਜਦੋਂ ਹੌਸਲੇ ਚਟਾਨ ਹੋਣ, ਤਾਂ ਗਿਣਤੀ ਦੀ ਕੋਈ ਮਹੱਤਤਾ ਨਹੀਂ ਰਹਿੰਦੀ। ਅਫਗਾਨ ਫੌਜ ਵਿੱਚ ਫੈਲਿਆ ਖੌਫ। ਜਦ ਅਫਗਾਨ ਫੌਜ ਨੇ ਦੇਖਿਆ ਕਿ ਉਹਨਾਂ ਦੇ ਫੌਜੀ ਕਿਲੇ ਦੇ ਨੇੜੇ ਜਾਣ ਤੋਂ ਪਹਿਲਾਂ ਹੀ ਮਾਰੇ ਜਾ ਰਹੇ ਹਨ, ਉਹਨਾਂ ਦੇ ਕਮਾਂਡਰਾਂ ਨੇ ਤਕੜੀ ਰਣਨੀਤੀ ਬਣਾਉਣ ਦੀ ਕੋਸ਼ਿਸ਼ ਕੀਤੀ। ਪਰ ਹਰ ਵਾਰ ਸਿੱਖਾਂ ਦੀ ਗੋਲਾਬਾਰੀ ਅਜਿਹੀ ਸਪਸ਼ਟਤਾ ਨਾਲ ਹੁੰਦੀ ਸੀ ਕਿ ਅਫਗਾਨ ਸੈਨਿਕ ਹਿੱਲ ਗਏ। ਅਫਗਾਨ ਕਮਾਂਡਰ ਚੀਕਦੇ, "ਇਹ ਅਸੰਭਵ ਹੈ, ਸਿਰਫ ਇੱਕੀ ਫੌਜੀ ਸਾਡੇ ਦਸ ਹਜ਼ਾਰਾਂ ਨੂੰ ਕਿਵੇਂ ਰੋਕ ਰਹੇ ਹਨ?" ਉਹਨਾਂ ਨੂੰ ਇਹ ਸਮਝ ਨਹੀਂ ਆ ਰਿਹਾ ਸੀ ਕਿ ਇਹ ਸਿਰਫ ਸਿੱਖਾਂ ਦੀ ਗੋਲੀਆਂ ਨਹੀਂ, ਸਗੋਂ ਉਹਨਾਂ ਦੇ ਹੌਸਲੇ, ਜਜ਼ਬੇ ਅਤੇ ਧਰਮ ਦੇ ਅਸੂਲਾਂ ਦੀ ਤਾਕਤ ਹੈ। ਸੂਬੇਦਾਰ ਇਸ਼ਰ ਸਿੰਘ ਦੀ ਸੈਨਿਕਤਾ। ਸੂਬੇਦਾਰ ਇਸ਼ਰ ਸਿੰਘ ਨੇ ਆਪਣੀ ਸੂਝ ਬੂਝ ਅਤੇ ਦੂਰੀ ਦੀ ਸਮਝ ਨਾਲ ਆਪਣੇ ਸੈਨਿਕਾਂ ਨੂੰ ਅਜਿਹੇ ਮੋਰਚਿਆਂ ਤੇ ਤਾਇਨਾਤ ਕੀਤਾ ਜਿੱਥੇ ਉਹਨਾਂ ਦੀ ਹਰ ਗੋਲੀ ਬੇਹੱਦ ਪ੍ਰਭਾਵਸ਼ਾਲੀ ਹੋਵੇ। ਉਸਨੇ ਸੈਨਿਕਾਂ ਨੂੰ ਕਿਹਾ, "ਸਾਨੂੰ ਹਰੇਕ ਗੋਲੀ ਦਾ ਹਿਸਾਬ ਦੇਣਾ ਹੈ। ਇਹ ਸਿਰਫ ਗੋਲੀ ਨਹੀਂ ਹੈ, ਇਹ ਸਾਡੇ ਧਰਮ ਦੀ ਰੱਖਿਆ ਲਈ ਤੀਰ ਹੈ। ਹਰੇਕ ਗੋਲੀ ਨਿਸ਼ਾਨੇ ਤੇ ਜਾ ਕੇ ਹੀ ਖਤਮ ਹੋਵੇ।" ਹਰ ਸੈਨਿਕ ਨੇ ਆਪਣੇ ਕੰਮ ਨੂੰ ਫਰਜ਼ ਅਤੇ ਆਦਰਸ਼ ਸਮਝ ਕੇ ਕੀਤਾ। ਉਹ ਜਾਣਦੇ ਸਨ ਕਿ ਅਗਲੇ ਕੁਝ ਘੰਟਿਆਂ ਵਿੱਚ ਉਹਨਾਂ ਦੀ ਜ਼ਿੰਦਗੀ ਖਤਮ ਹੋ ਸਕਦੀ ਹੈ, ਪਰ ਉਹਨਾਂ ਨੂੰ ਮੌਤ ਤੋਂ ਡਰ ਨਹੀਂ ਸੀ। ਉਹਨਾਂ ਦੇ ਦਿਲਾਂ ਵਿੱਚ ਸਿਰਫ ਇਹ ਸੀ, ਜੇ ਅਸੀਂ ਮਰੇਗੇ ਤਾਂ ਇਤਿਹਾਸ ਲਿਖ ਕੇ ਜਾਵਾਂਗੇ। ਸਾਡੀ ਸ਼ਹਾਦਤ ਤੋਂ ਬਾਅਦ ਵੀ ਲੋਕ ਸਾਨੂੰ ਯਾਦ ਕਰਨਗੇ। ਕਿਲੇ ਦੇ ਕੰਧ ਹਿੱਲੇ, ਪਰ ਹੌਸਲਾ ਨਹੀਂ। ਅਫਗਾਨ ਫੌਜ ਨੇ ਆਪਣੇ ਹਥਿਆਰਾਂ ਦਾ ਪੂਰਾ ਜ਼ੋਰ ਲਾਇਆ। ਕਿਲੇ ਦੀਆਂ ਕੰਧਾਂ ਹਿੱਲ ਰਹੀਆਂ ਸਨ, ਮਿੱਟੀ ਉੱਡ ਰਹੀ ਸੀ, ਅਸਮਾਨ ਗੋਲੀਆਂ ਅਤੇ ਬਾਰੂਦ ਦੀ ਧੁਨੀ ਨਾਲ ਭਰ ਗਿਆ ਸੀ। ਪਰ ਕਿਲੇ ਦੇ ਅੰਦਰ ਇੱਕੀ ਸਿੱਖ ਖੜੇ ਸਨ। ਉਹਨਾਂ ਦੀਆਂ ਅੱਖਾਂ ਵਿੱਚ ਨਾ ਡਰ ਸੀ, ਨਾ ਨਿਰਾਸ਼ਾ। ਸਿਰਫ ਇੱਕ ਫੈਸਲਾ ਸੀ, ਇਹ ਕਿਲਾ ਨਹੀਂ ਡਿੱਗੇਗਾ। ਜਦ ਤੱਕ ਅਸੀਂ ਸਾਹ ਲੈ ਰਹੇ ਹਾਂ, ਅਫਗਾਨ ਇਸੇ ਥਾਂ ਤੇ ਰੁਕੇ ਰਹਿਣਗੇ। ਮਰਨ ਤੋਂ ਪਹਿਲਾਂ ਜਿੱਤਣ ਦੀ ਕਹਾਣੀ। ਪਹਿਲੇ ਹਮਲੇ ਦੇ ਬਾਅਦ ਅਫਗਾਨਾਂ ਨੂੰ ਇਹ ਸਮਝ ਆ ਗਈ ਕਿ ਇਹ ਕੋਈ ਆਮ ਜੰਗ ਨਹੀਂ। ਇਹ ਉਹ ਜੰਗ ਹੈ ਜਿੱਥੇ ਗਿਣਤੀ ਹਾਰਦੀ ਹੈ ਅਤੇ ਸਿਦਕ ਜਿੱਤਦਾ ਹੈ। ਸਿੱਖਾਂ ਦਾ ਹੌਸਲਾ ਅਤੇ ਉਹਨਾਂ ਦੀ ਤੀਰ ਭਾਲ ਵਰਗੀ ਜੁਝਾਰੂਤਾ ਅਫਗਾਨਾਂ ਨੂੰ ਹੈਰਾਨ ਕਰ ਰਹੀ ਸੀ। ਪਰ ਇਹ ਸਿਰਫ ਸ਼ੁਰੂਆਤ ਸੀ। ਅਗਲੀ ਘੜੀਆਂ ਵਿੱਚ ਜਿਹੜਾ ਖੂਨ ਸਿਰਫ ਮਿੱਟੀ ਤੇ ਨਹੀਂ, ਸਗੋਂ ਇਤਿਹਾਸ ਦੇ ਪੰਨਿਆਂ ਤੇ ਗਿਰਨਾ ਸੀ, ਉਹ ਸਿੱਖ ਧਰਮ ਦੇ ਸੱਚੇ ਅਰਦਾਸੀਆਂ ਦੀ ਕਹਾਣੀ ਬਣਨਾ ਸੀ। ਅਵਿਸ਼ਵਾਸਨੀय ਜੰਗ, ਜਿੱਥੇ ਹੌਸਲਾ ਅਫਸਾਨੇ ਬਣਦਾ ਹੈ। ਜਦੋਂ ਅਫਗਾਨ ਫੌਜ ਨੇ ਦੇਖਿਆ ਕਿ ਸਿੱਖ ਸੈਨਿਕ ਇੱਕ ਇੱਕ ਹਮਲੇ ਨੂੰ ਨਾਕਾਮ ਬਣਾ ਰਹੇ ਹਨ, ਉਹਨਾਂ ਨੇ ਆਪਣੀ ਸਾਰੀ ਤਾਕਤ ਨਾਲ ਹਮਲਾ ਕਰਨ ਦੀ ਯੋਜਨਾ ਬਣਾਈ। ਇਹ ਹਮਲਾ ਸਿਰਫ ਜਿੱਤ ਦੇ ਵਾਸਤੇ ਨਹੀਂ ਸੀ, ਸਿੱਖਾਂ ਦੇ ਹੌਸਲੇ ਨੂੰ ਚੂਰ ਚੂਰ ਕਰਨ ਲਈ ਸੀ। ਕਿਲੇ ਦੇ ਦਰਵਾਜ਼ਿਆਂ ਤੋਂ ਲੈ ਕੇ ਕੰਧਾਂ ਤੱਕ ਹਰ ਜਗ੍ਹਾ ਅਫਗਾਨਾਂ ਨੇ ਆਪਣੀ ਤੀਬਰਤਾ ਨਾਲ ਹਮਲੇ ਕੀਤੇ। ਪਰ ਅਫਗਾਨ ਇਹ ਸਮਝਣ ਵਿੱਚ ਅਸਮਰੱਥ ਸਨ ਕਿ ਇਹ ਸਿੱਖਾਂ ਦੀ ਜੰਗ ਨਹੀਂ, ਸਿੱਖੀ ਦੇ ਅਸੂਲਾਂ ਦੀ ਅਮਰ ਕਹਾਣੀ ਬਣ ਰਹੀ ਸੀ।
ਅਫ਼ਗਾਨਾਂ ਦਾ ਤਿਆਰ ਕੀਤਾ ਵਿਸ਼ਾਲ ਹਮਲਾ। ਅਫ਼ਗਾਨ ਕਮਾਂਡਰ, ਜੋ ਆਪਣੀ ਫੌਜ ਦੀ ਬੇਇੱਜ਼ਤੀ ਅਤੇ ਹੋਰ ਜ਼ਿਆਦਾ ਫੌਜੀਆਂ ਦੇ ਘੱਟ ਹੋਣ ਕਾਰਨ ਗੁੱਸੇ ਵਿੱਚ ਸੀ, ਪੂਰੀ ਤਾਕਤ ਨਾਲ ਹਮਲਾ ਕਰਨ ਦਾ ਫੈਸਲਾ ਕਰਦਾ ਹੈ। ਉਹਨਾਂ ਦੀਆਂ ਗਿਣਤੀਆਂ ਹਜ਼ਾਰਾਂ ਵਿੱਚ ਸਨ। ਇਕੱਠੇ ਹੀ ਉਹ ਕਿਲੇ ਦੇ ਦਰਵਾਜ਼ੇ ਤੇ ਟੁੱਟ ਪਏ। ਉਹਨਾਂ ਦੇ ਹਥਿਆਰ ਬੀਤੇ ਕਈ ਦਿਨਾਂ ਤੋਂ ਇਸ ਹਮਲੇ ਲਈ ਤਿਆਰ ਕੀਤੇ ਗਏ ਸਨ। ਇਸ ਮੌਕੇ ਤੇ ਸੂਬੇਦਾਰ ਇਸ਼ਰ ਸਿੰਘ ਨੇ ਕਿਹਾ, ਕਿਲਾ ਡਿੱਗਦਾ ਤਾਂ ਵੇਖਿਆ ਜਾ ਸਕਦਾ ਹੈ, ਪਰ ਸਿੱਖੀ ਦਾ ਹੌਸਲਾ ਨਹੀਂ। ਇਸ ਜੰਗ ਦੇ ਹਰੇਕ ਘੱਟੇ ਵਿੱਚ ਸਾਡਾ ਇਤਿਹਾਸ ਲਿਖਿਆ ਜਾ ਰਿਹਾ ਹੈ। ਦਰਵਾਜ਼ੇ ਤੇ ਮੌਜੂਦ ਸਿੱਖ ਸੈਨਿਕਾਂ ਦਾ ਦ੍ਰਿਸ਼। ਸਿੱਖ ਸੈਨਿਕਾਂ ਦੇ ਸਾਹਮਣੇ ਇੱਕ ਹਜੂਮ ਸੀ। ਕੁਝ ਸਿੱਖਾਂ ਨੇ ਆਪਣੀ ਸਥਿਤੀ ਛੱਡ ਕੇ ਇੱਕ ਇੱਕ ਹਮਲਾਵਰ ਨੂੰ ਹੱਥ ਹੱਥ ਲੜਾਈ ਵਿੱਚ ਰੋਕਣਾ ਸ਼ੁਰੂ ਕੀਤਾ। ਉਹਨਾਂ ਦੇ ਹਥਿਆਰ ਜਦ ਬਚ ਜਾਂਦੇ, ਉਹਨਾਂ ਦੇ ਹੌਸਲੇ ਜੰਗ ਜਾਰੀ ਰੱਖਦੇ। ਸੂਬੇਦਾਰ ਇਸ਼ਰ ਸਿੰਘ ਨੇ ਅੱਗੇ ਆ ਕੇ ਅਫ਼ਗਾਨ ਕਮਾਂਡਰਾਂ ਦੀ ਲਗਾਤਾਰ ਨਿਗਰਾਨੀ ਕੀਤੀ। ਉਹ ਹਰੇਕ ਦਿਸ਼ਾ ਤੋਂ ਹੋਣ ਵਾਲੇ ਹਮਲੇ ਦੀ ਤਿਆਰੀ ਕਰਦੇ ਅਤੇ ਸੈਨਿਕਾਂ ਨੂੰ ਹੌਸਲੇ ਨਾਲ ਪ੍ਰੇਰਿਤ ਕਰਦੇ। ਕੰਧਾਂ ਦੀ ਲੜਾਈ, ਜਿੱਥੇ ਮੌਤਾਂ ਦਾ ਹਰ ਪਲ ਸਵਾਗਤ ਹੁੰਦਾ ਹੈ। ਕੰਧਾਂ ਤੇ ਸਿੱਖ ਸੈਨਿਕ ਹਰੇਕ ਹਮਲੇ ਨੂੰ ਰੋਕ ਰਹੇ ਸਨ। ਉਹਨਾਂ ਦੇ ਹਥਿਆਰ ਕਈ ਵਾਰ ਖਤਮ ਹੋ ਜਾਂਦੇ, ਪਰ ਉਹ ਮਿੱਟੀ ਦੀਆਂ ਢੇਲੀਆਂ ਅਤੇ ਛੋਟੇ ਹਥਿਆਰਾਂ ਨਾਲ ਅਫ਼ਗਾਨਾਂ ਨੂੰ ਰੋਕਦੇ। ਇਹ ਸਿਰਫ ਇੱਕ ਲੜਾਈ ਨਹੀਂ ਸੀ, ਇਹ ਜਾਨ ਦੇਣ ਦੀ ਪ੍ਰਕਿਰਿਆ ਸੀ। ਇਹ ਉਹ ਪਲ ਸਨ ਜਿੱਥੇ ਹਰੇਕ ਸਿੱਖ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਚੀਕਦੇ ਹੋਏ ਮੌਤ ਨੂੰ ਗਲੇ ਲਗਾ ਰਹੇ ਸਨ। ਕਹਿਰ ਦੇ ਬਾਵਜੂਦ ਵੀ ਸਿੱਖਾਂ ਦਾ ਹਾਸਾ। ਜਦੋਂ ਇੱਕ ਅਫ਼ਗਾਨ ਕਮਾਂਡਰ ਨੇ ਵੇਖਿਆ ਕਿ ਸਿੱਖਾਂ ਦੇ ਹਥਿਆਰ ਖਤਮ ਹੋ ਰਹੇ ਹਨ, ਉਹ ਨੇੜੇ ਆਉਣ ਦੀ ਕੋਸ਼ਿਸ਼ ਕਰਦਾ ਹੈ। ਪਰ ਸੂਬੇਦਾਰ ਇਸ਼ਰ ਸਿੰਘ ਨੇ ਆਪਣੀ ਤਲਵਾਰ ਕੱਢ ਕੇ ਇਹ ਦਰਸਾਇਆ ਕਿ ਸਿੱਖ ਫਿਰ ਵੀ ਲੜਨਗੇ। ਇੱਕ ਸਿੱਖ ਨੇ ਹੱਸ ਕੇ ਕਿਹਾ, ਆਓ ਅਫ਼ਗਾਨੋ, ਅਸੀਂ ਕਦੇ ਪਿੱਠ ਨਹੀਂ ਦਿਖਾਈ, ਅਸੀਂ ਤਾਂ ਪਹਿਲਾਂ ਹੀ ਮਰਨ ਲਈ ਆਏ ਹਾਂ। ਇਹ ਸ਼ਬਦ ਅਫ਼ਗਾਨਾਂ ਲਈ ਸਾਨੂੰ ਸਮਝਾਉਂਦੇ ਹਨ ਕਿ ਇਹ ਸਿੱਖ ਸਿਰਫ ਜੰਗ ਨਹੀਂ, ਆਪਣੀ ਸ਼ਹੀਦੀ ਲਈ ਲੜ ਰਹੇ ਸਨ। ਅਫ਼ਗਾਨਾਂ ਦੀ ਭੂਲ। ਅਫ਼ਗਾਨ ਕਮਾਂਡਰਾਂ ਨੇ ਸੋਚਿਆ ਸੀ ਕਿ ਉਹਨਾਂ ਦੀ ਗਿਣਤੀ ਅਤੇ ਹਥਿਆਰਾਂ ਨਾਲ ਸਿੱਖਾਂ ਨੂੰ ਤੋੜਨਾ ਸੌਖਾ ਹੋਵੇਗਾ, ਪਰ ਉਹ ਭੁੱਲ ਗਏ ਕਿ ਹੌਸਲਾ ਅਤੇ ਫਰਜ਼ ਦੀ ਤਾਕਤ ਸਾਰੀਆਂ ਗਿਣਤੀਆਂ ਨੂੰ ਹਰਾ ਸਕਦੀ ਹੈ। ਸਿੱਖਾਂ ਨੇ ਅਫ਼ਗਾਨਾਂ ਨੂੰ ਦਰਸਾਇਆ ਕਿ ਇਮਾਨਦਾਰੀ ਨਾਲ ਕੀਤੀ ਲੜਾਈ ਹਮੇਸ਼ਾ ਅਮਰ ਰਹਿੰਦੀ ਹੈ। ਇਸ ਲੜਾਈ ਨੇ ਸਿਰਫ ਇਹ ਨਹੀਂ ਦਿਖਾਇਆ ਕਿ ਸਿੱਖ ਕਿਵੇਂ ਮਰਦੇ ਹਨ, ਸਗੋਂ ਇਹ ਵੀ ਦਿਖਾਇਆ ਕਿ ਉਹ ਇਤਿਹਾਸ ਨੂੰ ਜਨਮ ਦੇਣ ਲਈ ਕਿਵੇਂ ਮਰਦੇ ਹਨ। ਜੰਗ ਦਾ ਟਰਨਿੰਗ ਪੁਆਇੰਟ, ਜਦੋਂ ਸਿੱਖਾਂ ਨੇ ਮੌਤ ਨੂੰ ਵੀ ਜਿੱਤਣਾ ਸਿਖਾ ਦਿੱਤਾ। ਜਦੋਂ ਸਾਰਾਗੜ੍ਹੀ ਦੀ ਜੰਗ ਪੰਜ ਘੰਟਿਆਂ ਤੋਂ ਵੱਧ ਲੰਬੀ ਹੋ ਗਈ, ਸਿੱਖ ਸੈਨਿਕਾਂ ਦੇ ਹੱਥੋਂ ਹਥਿਆਰਾਂ ਦੀਆਂ ਗੋਲੀਆਂ ਖਤਮ ਹੋਣ ਲੱਗੀਆਂ। ਹਰੇਕ ਸੈਨਿਕ ਨੂੰ ਇਹ ਅਹਿਸਾਸ ਸੀ ਕਿ ਹੁਣ ਜਿੱਤ ਦੀ ਉਮੀਦ ਸਿਰਫ ਮੌਤ ਦੇ ਸਾਹਮਣੇ ਡਟਣ ਵਿੱਚ ਹੈ। ਪਰ ਉਹਨਾਂ ਦਾ ਹੌਸਲਾ ਕਦੇ ਵੀ ਹਿੱਲਿਆ ਨਹੀਂ। ਇਹ ਸਿਰਫ ਇੱਕ ਜੰਗ ਨਹੀਂ, ਸਿੱਖੀ ਦੇ ਅਸੂਲਾਂ ਦੀ ਕਸੌਟੀ ਸੀ। ਸੂਬੇਦਾਰ ਇਸ਼ਰ ਸਿੰਘ ਦੀਆਂ ਪ੍ਰੇਰਣਾਤਮਕ ਲਾਈਨਾਂ। ਸੂਬੇਦਾਰ ਇਸ਼ਰ ਸਿੰਘ, ਜੋ ਆਪਣੇ ਜਵਾਨਾਂ ਦਾ ਹੌਸਲਾ ਕਾਇਮ ਰੱਖਣ ਵਿੱਚ ਮਾਹਰ ਸਨ, ਉਹਨਾਂ ਨੇ ਆਪਣੀ ਆਵਾਜ਼ ਉੱਚੀ ਕੀਤੀ ਅਤੇ ਕਿਹਾ, ਜਦੋਂ ਹਥਿਆਰ ਖਤਮ ਹੋ ਜਾਣ, ਜਦੋਂ ਗੋਲੀਆਂ ਨਹੀਂ ਬਚਦੀਆਂ, ਉਸ ਸਮੇਂ ਫਰਜ਼ ਦੀ ਤਲਵਾਰ ਨਾਲ ਲੜਨਾ।
ਜੇ ਮਰਨਾ ਹੀ ਹੈ, ਤਾਂ ਇਸ ਤਰ੍ਹਾਂ ਮਰੋ ਕਿ ਕਲਮਾ ਤੁਹਾਡੀ ਸ਼ਹਾਦਤ ਨੂੰ ਸਦੀਆਂ ਤੱਕ ਯਾਦ ਕਰਨ। ਇਹ ਸ਼ਬਦ ਉਸ ਸਮੇਂ ਸਿਰਫ ਇੱਕ ਹੁਕਮ ਨਹੀਂ, ਸੂਚਨਾ ਨਹੀਂ, ਸਗੋਂ ਉਹਨਾਂ ਦੀਆਂ ਜਾਨਾਂ ਦਾ ਆਖਰੀ ਮਕਸਦ ਬਣ ਚੁੱਕੇ ਸਨ। ਮੌਤ ਦਾ ਖੈਰਮਕਦਮ। ਸਿੱਖ ਸੈਨਿਕਾਂ ਦੀ ਜੰਗ ਹੁਣ ਹਥਿਆਰਾਂ ਦੀ ਕਮਜ਼ੋਰੀ ਨਹੀਂ, ਸਗੋਂ ਉਹਨਾਂ ਦੇ ਹੌਸਲੇ ਦੀ ਮਜ਼ਬੂਤੀ ਬਣ ਗਈ ਸੀ। ਜਦੋਂ ਇੱਕ ਸਿੱਖ ਜਵਾਨ ਨੂੰ ਤੀਰਾਂ ਨਾਲ ਚੀਰਿਆ ਗਿਆ, ਉਸਨੇ ਅਖੀਰਲੇ ਸ਼ਬਦ ਕਹੇ, "ਵਾਹਿਗੁਰੂ, ਮੈਨੂੰ ਇਹ ਮੌਤ ਮਿੱਟੀ ਦੇ ਲਈ ਨਹੀਂ ਮਿਲੀ, ਇਹ ਮੌਤ ਸਿੱਖੀ ਦੀ ਲਾਜ ਲਈ ਹੈ।" ਇਹ ਸ਼ਬਦ ਹਰੇਕ ਸਿੱਖ ਸੈਨਿਕ ਦੇ ਮਨ ਵਿੱਚ ਗੂੰਜਦੇ ਸਨ। ਇਹ ਉਹ ਦ੍ਰਿਸ਼ ਸੀ ਜਿੱਥੇ ਮੌਤ ਹਾਰਦੀ ਨਜ਼ਰ ਆਉਂਦੀ ਸੀ ਅਤੇ ਸਿੱਖ ਧਰਮ ਜਿੱਤਦਾ। ਅਫ਼ਗਾਨਾਂ ਦਾ ਸ਼ੱਕ ਅਤੇ ਗੁੱਸਾ। ਜਦੋਂ ਅਫ਼ਗਾਨ ਕਮਾਂਡਰ ਨੇ ਦੇਖਿਆ ਕਿ ਸਿੱਖ ਹਥਿਆਰ ਦੇ ਬਾਵਜੂਦ ਵੀ ਹਾਰੇ ਨਹੀਂ, ਉਹ ਗੁੱਸੇ ਨਾਲ ਬੇਕਾਬੂ ਹੋ ਗਿਆ। ਉਸਨੇ ਆਪਣੇ ਸੈਨਿਕਾਂ ਨੂੰ ਹੁਕਮ ਦਿੱਤਾ ਕਿ ਕਿਸੇ ਨੂੰ ਵੀ ਬਚਣ ਨਾ ਦਿੱਤਾ ਜਾਵੇ। ਇਹ ਹੌਸਲਾ ਜਿੰਨਾ ਦੇਰ ਟਿਕਿਆ, ਸਾਡੀ ਇੱਜ਼ਤ ਉਨਾ ਹੀ ਘਟੀ, ਪਰ ਅਫ਼ਗਾਨ ਫੌਜ ਦੇ ਹਜ਼ਾਰਾਂ ਫੌਜੀ ਵੀ ਸਿੱਖਾਂ ਦੇ ਹੌਸਲੇ ਨੂੰ ਤੋੜ ਨਹੀਂ ਸਕੇ। ਇੱਕ ਨਵੀਂ ਰਣਨੀਤੀ, ਸਿੱਖਾਂ ਦਾ ਅੰਤਿਮ ਵਾਰ। ਸੂਬੇਦਾਰ ਇਸ਼ਰ ਸਿੰਘ ਨੇ ਦੇਖਿਆ ਕਿ ਹੁਣ ਫਿਰ ਤੋਂ ਕੁਝ ਕਰਨਾ ਲਾਜ਼ਮੀ ਹੈ। ਉਹਨਾਂ ਨੇ ਆਪਣੇ ਸੂਰਮਿਆਂ ਨੂੰ ਕਿਹਾ, ਜੇ ਅਸੀਂ ਡਟ ਕੇ ਰਹੇ ਤਾਂ ਅਫ਼ਗਾਨ ਸਾਡੀ ਮੌਤ ਨੂੰ ਵੀ ਯਾਦ ਰੱਖਣਗੇ। ਹਰੇਕ ਘੰਟਾ ਹਰੇਕ ਨਿਸ਼ਾਨ ਵਾਂਗ ਛੱਡ ਕੇ ਜਾਣਾ ਹੈ। ਇਹ ਸ਼ਬਦ ਸਿੱਖਾਂ ਦੇ ਮਨ ਵਿੱਚ ਨਵੀਂ ਤਾਕਤ ਨੂੰ ਜਨਮ ਦੇ ਰਹੇ ਸਨ। ਇਹ ਜੰਗ ਦਾ ਟਰਨਿੰਗ ਪੁਆਇੰਟ ਉਹ ਸੀ ਜਦੋਂ ਸੂਬੇਦਾਰ ਇਸ਼ਰ ਸਿੰਘ ਅਤੇ ਵੀਹ ਹੋਰ ਸੂਰਮੇ ਮੌਤ ਦੇ ਸਾਹਮਣੇ ਹਾਰਦੇ ਹੋਏ ਵੀ ਜਿੱਤ ਰਹੇ ਸਨ। ਸੂਬੇਦਾਰ ਇਸ਼ਰ ਸਿੰਘ ਦੀ ਸ਼ਹੀਦੀ, ਅਮਰ ਬਹਾਦਰੀ ਦੀ ਮਿਸਾਲ। ਸਾਰਾਗੜ੍ਹੀ ਦੀ ਜੰਗ ਅੰਤਮ ਪੜਾਅ ਵਿੱਚ ਪਹੁੰਚ ਗਈ ਸੀ। ਹਰੇਕ ਸਿੱਖ ਸੈਨਿਕ ਜਾਂ ਤਾਂ ਸ਼ਹੀਦ ਹੋ ਚੁੱਕਾ ਸੀ ਜਾਂ ਅਫ਼ਗਾਨ ਫੌਜ ਦੇ ਹਮਲਿਆਂ ਦਾ ਸਾਹਮਣਾ ਕਰ ਰਿਹਾ ਸੀ। ਸੂਬੇਦਾਰ ਇਸ਼ਰ ਸਿੰਘ, ਜੋ ਪੂਰੇ ਦਲੇਰ ਅਤੇ ਨਿਹਤਮ ਪ੍ਰੇਰਕ ਸਨ, ਉਹਨਾਂ ਦੇ ਲਈ ਇਹ ਪਲ ਸਿਰਫ ਜੰਗ ਦਾ ਅੰਤ ਨਹੀਂ ਸੀ, ਸਗੋਂ ਸਿੱਖੀ ਦੇ ਹੌਸਲੇ ਅਤੇ ਸੇਵਾ ਦੀ ਮਿਸਾਲ ਬਣਾਉਣ ਦਾ ਮੌਕਾ ਸੀ। ਆਖਰੀ ਲੜਾਈ, ਮੌਤ ਤੋਂ ਵੀ ਅੱਗੇ। ਜਦੋਂ ਸੂਬੇਦਾਰ ਇਸ਼ਰ ਸਿੰਘ ਦੇ ਸਾਹਮਣੇ ਕਈ ਦਰਜਨ ਅਫ਼ਗਾਨ ਫੌਜੀ ਦਿਖਾਈ ਦਿੱਤੇ, ਉਹਨਾਂ ਨੇ ਆਪਣੀ ਤਲਵਾਰ ਕੱਢੀ। ਰਾਈਫਲ ਦੀਆਂ ਗੋਲੀਆਂ ਖਤਮ ਹੋ ਚੁੱਕੀਆਂ ਸਨ, ਪਰ ਇਹ ਲੜਾਈ ਹੁਣ ਸਿਰਫ ਹਥਿਆਰਾਂ ਦੀ ਨਹੀਂ ਸੀ, ਇਹ ਦਿਲ ਦੇ ਹੌਸਲੇ ਦੀ ਸੀ। ਤਲਵਾਰ ਹਥਿਆਰ ਬਣੀ। ਇਸ਼ਰ ਸਿੰਘ ਨੇ ਇੱਕ ਤੋਂ ਬਾਅਦ ਇੱਕ ਹਮਲਾਵਰਾਂ ਨੂੰ ਤਲਵਾਰ ਨਾਲ ਰੋਕਿਆ। ਉਹਨਾਂ ਦੇ ਹੱਥਾਂ ਦੇ ਹੁਲਾਰੇ ਅਜਿਹੇ ਸਨ ਕਿ ਦੁਸ਼ਮਣ ਡਰਦੇ ਹੋਏ ਵੀ ਪਿੱਛੇ ਹਟ ਰਹੇ ਸਨ। ਅਫ਼ਗਾਨਾਂ ਦੀ ਆਵਾਜ਼। ਅਫ਼ਗਾਨ ਫੌਜ ਦਾ ਕਮਾਂਡਰ ਇਹ ਦ੍ਰਿਸ਼ ਦੇਖ ਕੇ ਹੈਰਾਨ ਸੀ। ਉਸਨੇ ਕਿਹਾ, ਇਹ ਇੱਕ ਸਿਪਾਹੀ ਨਹੀਂ, ਇਹ ਤੂਫਾਨ ਹੈ। ਜਵਾਨਾਂ ਲਈ ਪ੍ਰੇਰਣਾ। ਸੂਬੇਦਾਰ ਇਸ਼ਰ ਸਿੰਘ ਦੀ ਹਰੇਕ ਕਾਰਵਾਈ ਸਿਰਫ ਉਹਨਾਂ ਦੀ ਸ਼ਹੀਦੀ ਨਹੀਂ ਸੀ, ਸਗੋਂ ਉਹਨਾਂ ਦੇ ਜਵਾਨਾਂ ਲਈ ਪ੍ਰੇਰਣਾ ਬਣ ਰਹੀ ਸੀ। ਜਦੋਂ ਉਹ ਲੜਾਈ ਵਿੱਚ ਡਿੱਗਦੇ, ਉਹਨਾਂ ਦੇ ਅਖੀਰਲੇ ਸ਼ਬਦ ਸਨ, ਇਤਿਹਾਸ ਲਈ ਸਿੱਖੀ ਦੇ ਹੌਸਲੇ ਨੂੰ ਅਮਰ ਕਰ ਦੇਵੋ। ਮਰਨਾ ਗਵਾਰਾ ਹੈ, ਪਰ ਹਾਰਨਾ ਨਹੀਂ। ਆਖਰੀ ਸਾਹ ਤੇ ਵੀ ਯੁੱਧ। ਜਦੋਂ ਸੂਬੇਦਾਰ ਇਸ਼ਰ ਸਿੰਘ ਜ਼ਖਮੀ ਹੋ ਗਏ, ਉਹ ਆਪਣੀ ਤਲਵਾਰ ਦਾ ਸਹਾਰਾ ਲੈ ਕੇ ਖੜੇ ਹੋਏ। ਹਰੇਕ ਹਲਕਾ ਅੰਤਿਮ ਵਾਰ, ਉਹਨਾਂ ਨੇ ਆਪਣੀ ਤਾਕਤ ਦਾ ਪੂਰਾ ਉਪਯੋਗ ਕਰਦੇ ਹੋਏ ਆਖਰੀ ਵਾਰ ਦਸ ਅਫ਼ਗਾਨਾਂ ਨੂੰ ਮਾਰ ਦਿੱਤਾ। ਦੁੱਖ ਨਹੀਂ, ਫਖਰ। ਜਦੋਂ ਉਹ ਗਿਰੇ, ਉਹਨਾਂ ਦੇ ਚਿਹਰੇ ਤੇ ਦਰਦ ਨਹੀਂ ਸੀ।
ਉਹ ਇੱਕ ਮੁਸਕਰਾਹਟ ਦੇ ਨਾਲ ਡਿੱਗੇ, ਜੋ ਦਰਸਾ ਰਿਹਾ ਸੀ ਕਿ ਉਹ ਆਪਣਾ ਫਰਜ਼ ਪੂਰਾ ਕਰ ਚੁੱਕੇ ਸਨ। ਸ਼ਹੀਦੀ ਦਾ ਅਸਰ। ਸੂਬੇਦਾਰ ਇਸ਼ਰ ਸਿੰਘ ਦੀ ਸ਼ਹੀਦੀ ਸਿਰਫ ਸਾਰਾਗੜ੍ਹੀ ਦੀ ਜੰਗ ਦੀ ਇੱਕ ਕਹਾਣੀ ਨਹੀਂ ਰਹੀ। ਇਹ ਸਿੱਖੀ ਦੇ ਅਸੂਲਾਂ ਦੀ ਇੱਕ ਮਿਸਾਲ ਬਣ ਗਈ। ਧਰਮ ਦਾ ਮਾਣ। ਉਹਨਾਂ ਨੇ ਸਿੱਖ ਧਰਮ ਦੇ ਤਿੰਨ ਅਸੂਲ, ਸੱਚਾਈ, ਹੌਸਲਾ ਅਤੇ ਫਰਜ਼ ਨੂੰ ਜਿਉਂਦਾ ਰੱਖਿਆ। ਸੂਰਮੇ ਦੀ ਯਾਦ। ਉਹਨਾਂ ਦੀ ਸ਼ਹੀਦੀ ਬਾਕੀ ਵੀਹ ਜਵਾਨਾਂ ਨੂੰ ਵੀ ਨਵੀਂ ਤਾਕਤ ਦੇ ਗਈ। ਇਹ ਉਹ ਪਲ ਸੀ ਜਦੋਂ ਮੌਤ ਵੀ ਹਾਰ ਗਈ ਸੀ। ਅਜੋਕਾ ਮਤਲਬ। ਸੂਬੇਦਾਰ ਇਸ਼ਰ ਸਿੰਘ ਦੀ ਸ਼ਹੀਦੀ ਸਾਨੂੰ ਸਿੱਖਾਂ ਦੇ ਉਹ ਸੰਦੇਸ਼ ਸਿਖਾਉਂਦੀ ਹੈ, ਮੌਤ ਤੋਂ ਡਰੋ ਨਾ। ਫਰਜ਼, ਸੱਚਾਈ ਅਤੇ ਇਮਾਨਦਾਰੀ ਦੇ ਰਾਹ ਤੇ ਮੌਤ ਵੀ ਜਿੱਤ ਹੁੰਦੀ ਹੈ। ਇਸ ਪੂਰੀ ਕਹਾਣੀ ਦਾ ਕੇਂਦਰ ਬਿੰਦੂ ਸੂਬੇਦਾਰ ਇਸ਼ਰ ਸਿੰਘ ਦੀ ਸ਼ਹੀਦੀ ਹੈ, ਜੋ ਸਾਨੂੰ ਯਾਦ ਦਿਲਾਉਂਦੀ ਹੈ ਕਿ ਇਤਿਹਾਸ ਵਿੱਚ ਅਜਿਹੇ ਵੀਰ ਕਦੇ ਨਹੀਂ ਮਰਦੇ, ਉਹ ਸਦੀਵ ਅਮਰ ਰਹਿੰਦੇ ਹਨ। ਸਿੱਖਾਂ ਦਾ ਜਿੱਤਿਆ ਹੌਸਲਾ, ਬਹਾਦਰੀ ਦੀ ਅਮਰ ਮਿਸਾਲ। ਜਦੋਂ ਜੰਗ ਸਮਾਪਤ ਹੋਈ, ਅਫਗਾਨ ਫੌਜ ਕਿਲੇ ਦੇ ਅੰਦਰ ਦਾਖਲ ਹੋਈ। ਉਹਨਾਂ ਨੇ ਇੱਕ ਅਜਿਹੀ ਦ੍ਰਿਸ਼ ਦੇਖੀ ਜੋ ਸਿਰਫ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਇਹ ਦ੍ਰਿਸ਼ ਸਿੱਖਾਂ ਦੇ ਅਟਲ ਹੌਸਲੇ, ਸ਼ਹੀਦੀ ਅਤੇ ਧਰਮ ਦੇ ਲਈ ਬੇਮਿਸਾਲ ਸੇਵਾ ਦਾ ਪ੍ਰਤੀਕ ਸੀ। ਕਿਲੇ ਦਾ ਦ੍ਰਿਸ਼, ਸਿੱਖਾਂ ਦੀ ਵਿਰਾਸਤ, ਸਿੱਖਾਂ ਦੇ ਸ਼ਵਾਂ ਦੀ ਸਥਿਤੀ। ਕਿਲੇ ਦੇ ਮੈਦਾਨ ਵਿੱਚ ਇੱਕੀ ਸਿੱਖ ਸੈਨਿਕਾਂ ਦੇ ਸਰੀਰ ਸੁੱਕੇ ਪੱਤਿਆਂ ਵਾਂਗ ਬਹਿੰਦੇ ਪਏ ਸਨ, ਪਰ ਉਹਨਾਂ ਦੇ ਚਿਹਰੇ ਤੇ ਡਰ ਜਾਂ ਹਾਰ ਨਹੀਂ ਸੀ। ਇਹ ਉਹ ਸਰੀਰ ਸਨ ਜਿਨ੍ਹਾਂ ਨੇ ਆਪਣੀ ਆਖਰੀ ਸਾਹ ਤੱਕ ਜੰਗ ਕੀਤੀ ਸੀ। ਤਲਵਾਰਾਂ ਅਤੇ ਰਾਈਫਲਾਂ। ਜਦ ਅਫਗਾਨਾਂ ਨੇ ਸਿੱਖਾਂ ਦੇ ਹਥਿਆਰ ਵੇਖੇ, ਉਹ ਹੈਰਾਨ ਰਹਿ ਗਏ। ਰਾਈਫਲਾਂ ਦੇ ਨਾਲ ਤਲਵਾਰਾਂ ਦੇ ਵੀ ਨਿਸ਼ਾਨ ਮੌਜੂਦ ਸਨ। ਇਹ ਦਰਸਾਉਂਦਾ ਸੀ ਕਿ ਜਦ ਗੋਲੀਆਂ ਖਤਮ ਹੋ ਗਈਆਂ ਤਾਂ ਉਹ ਆਪਣੇ ਅੰਤਿਮ ਹਥਿਆਰਾਂ ਨਾਲ ਲੜੇ। ਦਰਵਾਜ਼ੇ ਤੇ ਖੜੇ ਜਵਾਨ। ਕਿਲੇ ਦੇ ਮੁੱਖ ਦਰਵਾਜ਼ੇ ਤੇ ਕੁਝ ਸਿੱਖ ਜਵਾਨ ਮੌਤ ਨੂੰ ਗਲੇ ਲਗਾਉਂਦੇ ਹੋਏ ਆਪਣੇ ਸਥਾਨਾਂ ਤੇ ਸ਼ਹੀਦ ਹੋਏ ਸਨ। ਇਹ ਦ੍ਰਿਸ਼ ਅਫਗਾਨਾਂ ਲਈ ਚਰਚਾ ਬਣ ਗਿਆ। ਅਫਗਾਨਾਂ ਦੀ ਮਨੋਦਸ਼ਾ। ਇਸ ਜਿੱਤ ਦੇ ਬਾਵਜੂਦ ਅਫਗਾਨ ਫੌਜ ਤੇ ਸਿਰਫ ਫਖਰ ਨਹੀਂ, ਸਗੋਂ ਅਫਸੋਸ ਸੀ। ਇੱਕ, ਕਿਉਂਕਿ ਉਹ ਦਸ ਹਜ਼ਾਰ ਹੋਣ ਦੇ ਬਾਵਜੂਦ ਭਾਰੀ ਨੁਕਸਾਨ ਝੱਲ ਚੁੱਕੇ ਸਨ। ਸਿੱਖਾਂ ਨੇ ਛੇ ਸੌ ਤੋਂ ਵੱਧ ਅਫਗਾਨਾਂ ਨੂੰ ਮਾਰ ਦਿੱਤਾ ਸੀ। ਦੋ, ਕਿਲੇ ਵਿੱਚ ਆਦਰਸ਼ਕ ਹੌਸਲਾ। ਉਹਨਾਂ ਨੇ ਸੋਚਿਆ ਕਿ ਸਿਰਫ ਇੱਕੀ ਜਵਾਨਾਂ ਨੇ ਉਹਨਾਂ ਨੂੰ ਛੇ ਤੋਂ ਸੱਤ ਘੰਟਿਆਂ ਤੱਕ ਰੋਕਿਆ। ਉਹਨਾਂ ਦਾ ਸਵਾਲ ਸੀ, ਇਹ ਇੱਕੀ ਸੂਰਮੇ ਕੀ ਖਾਸ ਸਨ? ਉਹਨਾਂ ਦੇ ਅੰਦਰ ਏਦਾਂ ਦੀ ਤਾਕਤ ਕਿੱਥੋਂ ਆਈ? ਤਿੰਨ, ਮਨ ਵਿੱਚ ਦਿਲੀ ਅਫਸੋਸ। ਅਫਗਾਨ ਕਮਾਂਡਰ ਨੇ ਕਿਹਾ, ਅਸੀਂ ਜਿੱਤ ਬਰਦਾਸ਼ਤ ਨਹੀਂ ਕਰ ਸਕਦੇ। ਅਜਿਹੇ ਵੀਰਾਂ ਦਾ ਦੁਸ਼ਮਣ ਬਣਨਾ ਸਾਡੀ ਹਾਰ ਹੈ। ਸਿੱਖੀ ਦੇ ਅਸੂਲਾਂ ਦੀ ਜਿੱਤ। ਸਿੱਖਾਂ ਨੇ ਫਿਜ਼ੀਕਲ ਤੌਰ ਤੇ ਕਿਲ੍ਹਾ ਗੁਆਉਣ ਦੇ ਬਾਵਜੂਦ ਆਤਮਿਕ ਜਿੱਤ ਹਾਸਲ ਕੀਤੀ। ਅਫਗਾਨਾਂ ਦੇ ਦਿਲ ਵਿੱਚ ਦਰਦ। ਉਹਨਾਂ ਦੇ ਦਿਲਾਂ ਵਿੱਚ ਸਿੱਖਾਂ ਲਈ ਸ਼ਰਧਾ ਪੈਦਾ ਹੋਈ। ਉਹਨਾਂ ਨੇ ਸਿੱਖੀ ਦੇ ਹੌਸਲੇ ਨੂੰ ਮਾਨਤਾ ਦਿੱਤੀ। ਬ੍ਰਿਟਿਸ਼ ਰਾਜ ਵਿੱਚ ਮਾਣ। ਜਦ ਇਹ ਕਹਾਣੀ ਬ੍ਰਿਟਿਸ਼ ਰਾਜ ਤੱਕ ਪਹੁੰਚੀ, ਉਸ ਨੂੰ ਅਫਗਾਨਾਂ ਉੱਤੇ ਇੱਕ ਜਿੱਤ ਦੇ ਤੌਰ ਤੇ ਨਹੀਂ, ਸਿੱਖ ਬਹਾਦਰੀ ਦੀ ਸ਼ਰਧਾਂਜਲੀ ਦੇ ਤੌਰ ਤੇ ਯਾਦ ਕੀਤਾ ਗਿਆ। ਜੰਗ ਦੇ ਮਕਸਦ ਤੋਂ ਅੱਗੇ ਸਾਰਾਗੜ੍ਹੀ ਦੀ ਇਸ ਜੰਗ ਦਾ ਪ੍ਰੇਰਕ ਅਸਰ ਦੂਰ ਤੱਕ ਗਿਆ।
ਇਹ ਸਿਰਫ ਕਿਲੇ ਦੀ ਲੜਾਈ ਨਹੀਂ ਸੀ, ਇਹ ਸਿੱਖੀ ਦੇ ਮੁੱਖ ਸਿਧਾਂਤਾਂ ਦੀ ਅਸਲੀਅਤ ਸੀ। ਇੱਕ ਫਰਜ਼। ਇਹ ਜੰਗ ਦੱਸਦੀ ਹੈ ਕਿ ਸਿੱਖ ਕਦੇ ਵੀ ਆਪਣੀ ਡਿਊਟੀ ਤੋਂ ਪਿੱਛੇ ਨਹੀਂ ਹਟਦੇ। ਦੋ ਧਰਮ ਅਤੇ ਇੱਜ਼ਤ। ਹਰੇਕ ਜਵਾਨ ਨੇ ਆਪਣੇ ਮਰਨ ਨੂੰ ਧਰਮ ਅਤੇ ਸਿੱਖੀ ਦੀ ਇੱਜ਼ਤ ਨਾਲ ਜੋੜਿਆ। ਤਿੰਨ ਹੌਸਲੇ ਦੀ ਜਿੱਤ। ਸਿੱਖਾਂ ਨੇ ਇਹ ਸਾਬਤ ਕੀਤਾ ਕਿ ਹੌਸਲਾ ਕਦੇ ਗਿਣਤੀ ਤੇ ਨਿਰਭਰ ਨਹੀਂ ਹੁੰਦਾ। ਇਤਿਹਾਸਕ ਯਾਦਗਾਰ। ਜਦੋਂ ਇਸ ਜੰਗ ਦੀ ਕਹਾਣੀ ਲੰਡਨ ਵਿੱਚ ਬ੍ਰਿਟਿਸ਼ ਰਾਜ ਤੱਕ ਪਹੁੰਚੀ, ਉਹਨਾਂ ਨੇ ਸਿੱਖਾਂ ਨੂੰ ਵਿਕਟੋਰੀਆ ਕਰਾਸ, ਸਭ ਤੋਂ ਵੱਡਾ ਮਾਣ ਪੱਤਰ ਦਿੱਤਾ। ਵਿਸ਼ਵ ਪੱਧਰ ਤੇ ਮਾਣ। ਸਾਰਾਗੜ੍ਹੀ ਦੀ ਕਹਾਣੀ ਅੱਜ ਵੀ ਦੁਨੀਆ ਦੇ ਹਰੇਕ ਕੋਨੇ ਵਿੱਚ ਯਾਦ ਕੀਤੀ ਜਾਂਦੀ ਹੈ। ਗੁਰਦੁਆਰਿਆਂ ਵਿੱਚ ਸਿੱਖ ਸੂਬੇਰਿਆਂ ਦੀ ਸ਼ਰਧਾਂਜਲੀ। ਸਿੱਖ ਧਰਮ ਅੰਦਰ ਇਹ ਜੰਗ ਸਿਰਫ ਲੜਾਈ ਨਹੀਂ ਸੀ, ਸਗੋਂ ਪੰਥ ਦੀ ਇਤਿਹਾਸਕ ਯਾਦ ਬਣ ਗਈ। ਪ੍ਰੇਰਨਾ ਅੱਜ ਲਈ। ਸਾਰਾਗੜ੍ਹੀ ਦੀ ਜੰਗ ਸਾਨੂੰ ਸਿਖਾਉਂਦੀ ਹੈ ਕਿ ਜਿੱਤ ਜਾਂ ਹਾਰ ਸੰਖਿਆ ਦੀ ਗਿਣਤੀ ਤੇ ਨਿਰਭਰ ਨਹੀਂ ਹੁੰਦੀ। ਫਰਜ਼ ਪੂਰਾ ਕਰਨਾ ਸੱਚੀ ਜਿੱਤ ਹੁੰਦੀ ਹੈ। ਮੌਤ ਤੋਂ ਡਰਨਾ ਨਹੀਂ, ਸਗੋਂ ਸਹੀ ਕਾਰਨ ਲਈ ਜੂਝਣਾ ਬਹੁਤ ਵੱਡੀ ਗੱਲ ਹੈ। ਇਹ ਸ਼ਹੀਦੀ ਦੀ ਕਹਾਣੀ ਸਾਡੇ ਦਿਲਾਂ ਵਿੱਚ ਹਮੇਸ਼ਾ ਜਿਉਂਦੀ ਰਹੇਗੀ। ਸਾਰਾਗੜ੍ਹੀ ਸਾਨੂੰ ਸਿਖਾਉਂਦਾ ਹੈ ਕਿ ਜੇ ਇਰਾਦੇ ਮਜ਼ਬੂਤ ਹੋਣ ਤਾਂ ਦੁਨੀਆ ਦੀ ਕੋਈ ਤਾਕਤ ਤੁਹਾਨੂੰ ਹਰਾ ਨਹੀਂ ਸਕਦੀ। ਸਿੱਖ ਧਰਮ ਸਿਰਫ ਇੱਕ ਧਰਮ ਨਹੀਂ, ਇਹ ਬਹਾਦਰੀ ਦਾ ਸਿਰਜਣਹਾਰ ਹੈ। ਜੇ ਤੁਸੀਂ ਇਹ ਕਹਾਣੀ ਪ੍ਰੇਰਨਾਦਾਇਕ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਅਗਲੀ ਵਾਰ ਇੱਕ ਹੋਰ ਮਹਾਨ ਕਹਾਣੀ ਨਾਲ। ਸਤਿ ਸ੍ਰੀ ਅਕਾਲ।